ਅੱਜ ਮਿਤੀ 9/1/26 ਨੂੰ ਸੀਨੀਅਰ ਅਫਸਰਾਂ ਦੀ ਹਦਾਇਤ ਮੁਤਾਬਿਕ ਡੀਆਈਜੀ ਪਟਿਆਲਾ ਰੇਂਜ ਅਤੇ ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਨਿਊ ਨਾਭਾ ਜੇਲ੍ਹ ਹੈ, ਇਹਦੇ ਵਿੱਚ ਅਸੀਂ ਕਾਰਡਨ ਐਂਡ ਸਰਚ ਆਪਰੇਸ਼ਨ ਕਰ ਰਹੇ ਨੇ। ਇਹਦੇ ਵਿੱਚ ਸਾਡੇ ਨਾਲ ਜਿਹੜਾ ਹੈ ਜੇਲ੍ਹ ਪ੍ਰਸ਼ਾਸਨ ਦੇ ਅਧਿਕਾਰੀ ਵੀ ਸ਼ਮੂਲੀਅਤ ਕਰ ਰਹੇ ਨੇ ਤੇ ਮੇਨਲੀ ਅਸੀਂ ਜਿਹੜੇ ਕੈਦੀਆਂ ਦੇ ਬੈਰਕਸ, ਕੈਦੀਆਂ ਦਾ ਸਮਾਨ ਤੇ ਜੇਲ੍ਹ ਬਿਲਡਿੰਗ ਨੂੰ ਚੰਗੀ ਤਰ੍ਹਾਂ ਚੈੱਕ ਕਰਕੇ ਇਹ ਦੇਖਣਗੇ ਕਿ ਕੋਈ ਗੈਰ ਕਾਨੂੰਨੀ ਅੰਦਰ ਕੋਈ ਗਤੀਵਿਧੀ ਤਾਂ ਨਹੀਂ ਚੱਲ ਰਹੀ ਹੈ। ਤੇ ਸਾਡਾ ਮੇਨ ਮਕਸਦ ਹੈ ਕਿ ਜੇਲ੍ਹ ਵੱਲੋਂ ਕੋਈ ਗੈਰ ਕਾਨੂੰਨੀ ਗਤੀਵਿਧੀ ਦਾ ਸੰਚਾਲਨ ਨਾ ਹੋਵੇ।
ਕੋਈ ਸਪੈਸ਼ਲ ਇਨਪੁਟ ਤੇ ਹੈ ਜੀ ਇਹ ਸਾਰਾ?
ਨਹੀਂ, ਰੈਗੂਲਰਲੀ ਅਸੀਂ ਕਰਾਉਂਦੇ ਰਹਿੰਦੇ ਹਾਂ ਤੇ ਅੱਜ ਰੈਗੂਲਰ ਕੜੀ ਲੜੀ ਦੇ ਵਿੱਚ ਹੀ ਅਸੀਂ ਕਰਾ ਰਹੇ ਹਾਂ।
ਸਾਨੂੰ ਵੱਡੀ ਸਮੱਸਿਆ ਜਿਹੜਾ ਫੈਂਕੇ ਬਾਹਰੋਂ ਆਉਂਦੇ ਨੇ ਅੰਦਰ, ਤੇ ਕਿਤੇ ਨਾ ਕਿਤੇ ਫਿਰ ਜੇਲ੍ਹ ਪ੍ਰਸ਼ਾਸਨ ਤੇ ਵੀ ਸਵਾਲ ਉੱਠਦੇ ਨੇ ਜਦੋਂ ਇਹ ਸਾਰੀ ਸਮਾਨ ਫੜਦੇ ਨੇ।
ਦੇਖੋ ਜੀ, ਜੋ ਵੀ ਇਸ ਟਾਈਪ ਦੀ ਗਤੀਵਿਧੀ ਹੁੰਦੀ ਹੈ, ਵੈਸੇ ਤਾਂ ਅਸੀਂ ਪੂਰੀ ਕੋਸ਼ਿਸ਼ ਕਰਦੇ, ਜੇਲ੍ਹ ਪ੍ਰਸ਼ਾਸਨ ਸਾਡੇ ਨਾਲ ਹੈ, ਕੋਈ ਐਸੀ ਗਤੀਵਿਧੀ ਹੁੰਦੀ ਨਹੀਂ ਹੈ। ਅਗਰ ਕੋਈ ਕਰਦਾ ਵੀ ਹੈ ਤਾਂ ਉਹਦੇ ਉੱਤੇ ਨਾਲ ਦੇ ਨਾਲ ਹੀ ਅਸੀਂ ਕਾਨੂੰਨੀ ਕਾਰਵਾਈ ਕਰਦੇ ਹਾਂ ਤੇ ਉਸ ਦੀ ਫਿਰ ਸਟ੍ਰਿਕਟ ਐਕਸ਼ਨ ਉਹਦੇ ਉੱਤੇ ਲੈਂਦੇ ਹਾਂ।
ਕਿੰਨੇ ਪ੍ਰਿਜ਼ਨਰ ਨੇ ਜੀ?
ਇਹ ਜੇਲ੍ਹ ਪ੍ਰਸ਼ਾਸਨ ਵੱਲੋਂ ਦੱਸੋ ਜੀ।
1150 ਦੇ।